ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਫਿਨਲੈਂਡ ਦੀ ਕਰਾਂਗੇ, ਫਿਨਲੈਂਡ ਸਟੱਡੀ ਵੀਜ਼ਾ। ਅਸੀਂ ਯੂਰਪ ਦੀ ਕੰਟਰੀਜ਼ ਉੱਪਰ ਡਿਟੇਲ ਵਿੱਚ ਕਈ ਵੀਡੀਓਜ਼ ਦੀ ਸੀਰੀਜ਼ ਜੋ ਹੈ ਬਣਾ ਰਹੇ ਹਾਂ ਤੇ ਅੱਜ ਫਿਨਲੈਂਡ ਦੇ ਉੱਪਰ ਫੋਕਸ ਕਰਾਂਗੇ, ਕੀ ਕੀ ਬੈਨੀਫਿਟ ਨੇ, ਕੀ ਪ੍ਰੋਸੈਸ ਹੈ ਤੇ ਕਿਹੜੀ ਪ੍ਰੋਫਾਈਲ ਵਾਲਿਆਂ ਲਈ ਢੇਰ ਸਾਰੇ ਚੰਗੇ ਮੌਕੇ ਨੇ ਅੱਗੇ ਵਧਣ ਲਈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਤੇ ਖਾਸ ਤੌਰ ਤੇ ਫਿਨਲੈਂਡ ਸਟੱਡੀ ਵੀਜ਼ਾ ਨੂੰ ਲੈ ਕੇ ਢੇਰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਰ।
ਸੋ ਮੈਮ, ਅੱਜ ਦੇ ਟਾਈਮ ਵਿੱਚ ਦੇਖੋ, ਆਪਾਂ ਜਿਵੇਂ ਪਹਿਲਾਂ ਵੀ ਕਈ ਵੀਡੀਓਜ਼ ਬਣਾਈਆਂ ਨੇ ਯੂਰਪ ਕੰਟਰੀਜ਼ ਨੂੰ ਲੈ ਕੇ, ਸੋ ਫਿਨਲੈਂਡ ਦੇ ਉੱਪਰ ਅਗਰ ਆਪਾਂ ਫੋਕਸ ਕਰਦੇ ਹਾਂ, ਕੀ ਕੀ ਚੰਗੇ ਆਪਸ਼ਨਸ, ਕਿਸ ਤਰ੍ਹਾਂ ਦੇ ਚੰਗੇ ਕੋਰਸਿਸ, ਅਗਰ ਆਪਾਂ ਬੈਨੀਫਿਟਸ ਦੀ ਗੱਲ ਕਰੀਏ, ਸਟੂਡੈਂਟਸ ਨੂੰ ਕਿਸ ਤਰ੍ਹਾਂ ਦੇ ਬੈਨੀਫਿਟਸ ਮਿਲ ਸਕਦੇ ਨੇ, ਕਿਸ ਤਰ੍ਹਾਂ ਦੇ ਕੋਰਸਿਸ ਦੇ ਨਾਲ ਅੱਗੇ ਵਧ ਸਕਦੇ ਨੇ, ਕਿੰਨਾ ਕੁ ਪੋਜ਼ਿਟਿਵ ਰਿਜ਼ਲਟ ਇੱਥੇ ਦੇਖੇ ਜਾ ਰਹੇ ਨੇ, ਪੂਰੀ ਕੰਪਲੀਟ ਇਨਫੋਰਮੇਸ਼ਨ ਜ਼ਰੂਰ ਸਟੂਡੈਂਟਸ ਦੇ ਨਾਲ ਸਾਂਝੀ ਕਰਿਓ।
ਸਟੂਡੈਂਟਸ, ਜਿਹੜਾ ਫਿਨਲੈਂਡ ਕੰਟਰੀ ਹੈ, ਕਾਫੀ ਟਾਈਮ ਤੋਂ ਸਟੂਡੈਂਟਸ 'ਚ ਬੜਾ ਪਪੂਲਰ ਹੈ, because P R ਬਹੁਤ ਈਜ਼ੀ ਦਿੰਦਾ ਹੈ, ਫੈਮਿਲੀ ਨਾਲ ਜਾ ਸਕਦੀ ਹੈ spouse visa ਤਾਂ ਈਵਨ ਤੁਸੀਂ ਬੱਚੇ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ ਪਿੱਛੇ ਜਿਹੜੇ ਬੱਚੇ ਗਏ, ਉੱਥੇ ਜਾ ਕੇ ਅਰਨਿੰਗ ਅੱਛੀ ਹੋਈ, ਸੈਟਲਮੈਂਟ ਉਹਨਾਂ ਦੀ ਅੱਛੀ ਹੋਈ ਤੇ ਇਸ ਕਰਕੇ ਸਟੂਡੈਂਟਸ ਦਾ ਇੱਕ ਇੰਟਰਸਟ ਬਣਿਆ। ਪਹਿਲੇ ਜਿਹੜੇ ਜਾਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਲੱਗਦਾ, ਜਦੋਂ ਜਾ ਕੇ ਸੈਟਲ ਹੋ ਜਾਂਦੇ ਆ, ਇੱਧਰ ਨਿਊਜ਼ ਦਿੰਦੇ ਆ, ਫਿਰ ਇੱਧਰ ਦੇ ਸਟੂਡੈਂਟਸ ਦੀ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਫਿਨਲੈਂਡ ਵਾਸਤੇ ਇਨਕੁਆਇਰੀ ਬਹੁਤ ਅੱਛੀ ਰਹਿੰਦੀ ਹੈ ਹਮੇਸ਼ਾ ਹੀ। ਫਿਨਲੈਂਡ ਦਾ ਟੋਟਲ ਪ੍ਰੋਸੈਸ ਕੀ ਹੈ? ਫਿਨਲੈਂਡ ਦਾ ਜਿਹੜਾ ਹੁਣ ਜੁਲਾਈ ਇਨਟੇਕ ਹੈ ਜਾਂ ਅਗਸਤ ਹੈ, ਹਰ university ਦਾ ਕਿਸੇ ਦਾ ਜੁਲਾਈ ਐਂਡ ਜਾਂ ਕਿਸੇ ਦਾ ਅਗਸਤ ਵਿੱਚ ਆਏਗਾ। ਇਹਨਾਂ ਦਾ ਇੱਕ ਸਿਲੈਕਸ਼ਨ ਪ੍ਰੋਸੈਸ ਹੁੰਦਾ ਹੈ। ਹੁਣ ਜਿਹੜੀ ਐਪਲੀਕੇਸ਼ਨ ਓਪਨ ਹੋਣੀ ਸ਼ੁਰੂ ਹੋ ਜਾਣੀ ਹੈ, ਓਪਨ ਹੋਣ ਦੇ ਬਾਅਦ ਮਾਰਚ ਵਿੱਚ ਕਲੋਜ਼ ਆ ਜਾਣੀ ਹੈ। ਜਿੰਨਾ ਲੇਟ ਤੁਸੀਂ ਅਪਲਾਈ ਕਰੋਗੇ, ਉਨੀ ਸਕਾਲਰਸ਼ਿਪ ਤੁਹਾਡੀ ਘੱਟ ਹੋਏਗੀ। ਫੀਸ ਅਰਾਊਂਡ ਗਿਆਰਾਂ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਯੂਰੋ ਤੱਕ ਰਹਿੰਦੀ ਹੈ, ਡਿਪੈਂਡ ਕਰਦਾ। ਪਰ ਜਿੰਨੀ ਜਲਦੀ, ਮੀਨਸ ਕੋਟਾ ਹੁੰਦਾ ਹੈ ਇਹਨਾਂ ਦਾ, ਸਟਾਰਟਿੰਗ 'ਚ ਜਿੰਨਾ ਜ਼ਿਆਦਾ ਕੋਟਾ ਉਹ ਮਿਲ ਜਾਂਦਾ ਹੈ, ਲਾਸਟ ਨੈਚੁਰਲ ਕੋਟਾ ਘੱਟ ਬਚਦਾ ਹੈ। ਇੱਕ ਲੱਖ ਸਟੂਡੈਂਟ ਦਾ ਮੰਨ ਲਓ ਕੋਟਾ, ਜਾਂ ਉਹਨਾਂ ਨੇ ਸ਼ੁਰੂ ਵਿੱਚ ਆਲ ਓਵਰ ਵਰਲਡ ਦੇਤਾ ਜਾਂ ਪੰਜਾਹ ਹਜ਼ਾਰ ਜਾਂ ਚਾਲੀ ਹਜ਼ਾਰ, ਉਹ ਯੂਨੀਵਰਸਿਟੀਆਂ ਨੂੰ ਪਤਾ, ਟੋਟਲ ਗਵਰਨਮੈਂਟ ਦੀ ਤਰਫ ਤੋਂ ਕੋਟਾ ਆਉਂਦਾ। ਤੇ ਅਸੀਂ ਦੇਖਿਆ ਈਵਨ ਪੰਜਾਹ ਪਰਸੈਂਟ ਤੱਕ ਵੀ ਸਕਾਲਰਸ਼ਿਪ ਲੱਗੀ ਹੈ। ਜੇ ਗਿਆਰਾਂ ਹਜ਼ਾਰ ਯੂਰੋ ਫੀਸ ਹੈ ਤਾਂ ਤੁਸੀਂ ਦੇਖੋ ਸਾਢੇ ਪੰਜ ਹਜ਼ਾਰ ਯੂਰੋ ਫੀਸ ਰਹਿ ਗਈ, ਜਾਂ ਤੀਹ ਚਾਲੀ ਪਰਸੈਂਟ ਲੱਗੀ ਹੈ ਤਾਂ ਸੱਤ ਅੱਠ ਹਜ਼ਾਰ ਯੂਰੋ ਤੁਹਾਡੀ ਫੀਸ ਰਹਿ ਗਈ। ਜਦ ਤੁਸੀਂ ਸ਼ੁਰੂ ਦੇ ਵਿੱਚ ਅਪਲਾਈ ਕਰ ਲਿਆ, ਤੁਹਾਡੀ ਆਫਰ ਲੈਟਰ ਆ ਗਈ ਵਿਦ ਸਕਾਲਰਸ਼ਿਪ, ਤੁਹਾਨੂੰ ਸ਼ੁਰੂ ਵਿੱਚ ਕੋਈ ਦੋ ਢਾਈ ਹਜ਼ਾਰ ਯੂਰੋ ਦੇ ਕੇ ਆਪਣੀ ਫਾਈਲ ਜਿਹੜੀ ਸਬਮਿਸ਼ਨ ਕਰਾਉਣੀ ਆ ਔਰ ਬਾਕੀ ਜਿਹੜੀ ਫੀਸ ਹੈ ਉਹ ਵੀਜ਼ਾ ਦੇ ਬਾਅਦ ਪੇ ਕਰਨੀ ਆ।
ਨਾਲ ਤੁਹਾਨੂੰ ielts ਚਾਹੀਦਾ ਜਾਂ ਨਹੀਂ ਚਾਹੀਦਾ, ਗੈਪ ਕਿੰਨਾ ਹੋਣਾ ਚਾਹੀਦਾ, ਇਹ ਮੇਜਰ ਕੰਸਰਨ ਰਹਿੰਦੇ। without ielts ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਗੈਪ ਜਿਹੜਾ ਅਪ ਟੂ ਦਸ ਇਅਰਸ ਦਾ ਵੀ ਤੁਸੀਂ ਜਿਹੜਾ ਬੱਚਾ ਮੀਨਸ ਦਸ ਸਾਲ ਦਾ ਵੀ ਗੈਪ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਪਰਸੈਂਟੇਜ ਪੰਜਾਹ ਟੂ ਪੰਜਾਹ, ਸੌਰੀ, ਪਚਵੰਜਾ ਪਰਸੈਂਟ ਔਰ ਸੱਠ ਪਰਸੈਂਟ ਜਿਹੜਾ ਤੁਸੀਂ ਕਰ ਸਕਦੇ ਹੋ। ਕੁਝ ਯੂਨੀਵਰਸਿਟੀਆਂ ਪੰਜਾਹ ਪਰਸੈਂਟ ਨਾਲ ਵੀ ਲੈਂਦੀ ਹੈ, ਉਹ university to university depend ਕਰਦਾ। ਫੰਡਿੰਗ ਜਿਹੜੀ ਦਿਖਾਣੀ ਹੈ, ਆਲਮੋਸਟ ਸੱਤ ਲੱਖ ਜਿਹੜੀ ਹੈ ਮੇਨ ਐਪਲੀਕੈਂਟ ਦੇ ਅਕਾਊਂਟ 'ਚ ਦਿਖਾਣੀ ਹੈ। ਜੇ ਸਪਾਊਸ ਹੈ ਤੇ ਆਲਮੋਸਟ ਡਬਲ ਕਰ ਲਓ, ਔਰ ਜੇ ਇੱਕ ਬੱਚਾ ਹੈ ਤੇ ਆਲਮੋਸਟ ਵੀਹ ਲੱਖ, ਔਰ ਦੋ ਬੱਚੇ ਤੇ ਆਲਮੋਸਟ ਚੌਵੀ ਲੱਖ ਤੁਸੀਂ ਸ਼ੋ ਕਰਨੀ ਆ। This is the total process for Finland. ਲੇਕਿਨ ਫਿਨਲੈਂਡ ਜਾਣ ਵਾਸਤੇ ਜਿੰਨਾ ਜਲਦੀ ਅਪਲਾਈ ਕਰੋਗੇ, ਉਨਾ ਹੀ ਤੁਹਾਨੂੰ ਸਕਾਲਰਸ਼ਿਪ ਜ਼ਿਆਦਾ ਮਿਲਣੀ ਹੈ। And all are government universities, ਇੱਥੇ ਪ੍ਰਾਈਵੇਟ ਯੂਨੀਵਰਸਿਟੀਜ਼ ਨਹੀਂ ਹੁੰਦੀਆਂ, ਤੇ ਜਿਹੜਾ ਵੀ you are in very safe hands, ਜਿਹੜਾ ਕਿ ਗਵਰਨਮੈਂਟ ਯੂਨੀਵਰਸਿਟੀਜ਼ ਔਰ courses are very beautiful courses. ਪੜ੍ਹਨ ਦੇ ਵਾਕਈ ਚ ਚਾਹਵਾਨ ਹੋ ਜਾਂ ਜਾਣ ਦੇ ਚਾਹਵਾਨ ਹੋ ਜਾਂ ਸੈਟਲਮੈਂਟ ਦੇ ਚਾਹਵਾਨ ਹੋ, ਤਿੰਨੋਂ ਆਪਸ਼ਨ ਤੁਹਾਡੇ ਪੜ੍ਹਨ ਦੇ ਨਾਲ ਇਹ ਪੂਰੇ ਕਰ ਰਹੇ
ਬਿਲਕੁਲ, ਸੋ ਪੜ੍ਹਾਈ ਦੇ ਬਹੁਤ ਚੰਗੇ ਮੌਕੇ, ਫੈਮਿਲੀ ਦੇ ਨਾਲ ਵਧੀਆ ਸੈਟਲਮੈਂਟ ਔਰ ਇਹੀ ਸਭ ਕੁਝ ਹਰ ਇੱਕ ਚਾਹੁੰਦਾ ਹੈ ਹਰ ਕੋਈ ਕਿ ਅਸੀਂ ਕਿਸੇ ਵੀ ਕੰਟਰੀ ਜਾਈਏ, ਸਾਨੂੰ ਆਪਣੀ ਫੈਮਿਲੀ ਦੇ ਨਾਲ ਸੈਟਲਮੈਂਟ ਮਿਲ ਸਕੇ ਜਾਂ ਸਾਨੂੰ ਹੋਰ ਢੇਰ ਸਾਰੇ ਚੰਗੇ ਆਪਸ਼ਨ ਜ਼ਰੂਰ ਮਿਲ ਸਕਣ। ਸੋ ਫਿਨਲੈਂਡ ਆਪਣੇ ਆਪ ਦੇ ਵਿੱਚ ਇੱਕ ਚੰਗੀ ਡੈਸਟੀਨੇਸ਼ਨ ਜਿੱਥੇ ਤੁਸੀਂ ਅਪਲਾਈ ਕਰਕੇ ਆਪਣੇ ਫਿਊਚਰ ਨੂੰ ਸਿਕਿਉਰ ਕਰ ਸਕਦੇ ਹੋ। ਸੋ ਹੋਰ ਕੋਈ ਸਵਾਲ ਹੈ ਅਪਲਾਈ ਕਰਨ ਨੂੰ ਲੈ ਕੇ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਵੀ ਤੁਸੀਂ ਕਾਲ ਕਰ ਸਕਦੇ ਹੋ। ਮੈਮ, ਮੈਂ ਥੋੜਾ ਜਿਹਾ ਇਨਟੇਕਸ ਨੂੰ ਲੈ ਕੇ ਵੀ ਇਹਨਾਂ ਇਸ ਕੰਟਰੀ ਬਾਰੇ ਜਾਣਨਾ ਚਾਹੂੰਗੀ, ਕਦੋਂ ਕਿਹੜੇ ਕਿਹੜੇ ਇਨਟੇਕ ਹੁੰਦੇ ਨੇ ਤੇ ਹੁਣ ਜਿਹੜੇ ਸਟੂਡੈਂਟਸ ਨੇ ਅਪਲਾਈ ਕਰਨਾ ਹੈ, ਕਿਹੜੇ ਇਨਟੇਕਸ ਲਈ ਕਰ ਸਕਦੇ ਆ?
ਆ। ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਕਿ ਜੁਲਾਈ ਲਾਸਟ ਜਾਂ ਅਗਸਤ ਇਨਟੇਕ ਹੈ, ਤੇ ਮੇਨ ਇੱਕੋ ਹੀ ਇਨਟੇਕ ਹੁੰਦਾ ਇਹਨਾਂ ਦਾ, ਜਾਂ ਜੈਨ ਫੈਬ ਵਾਲਾ ਇਨਟੇਕ ਹੁੰਦਾ, ਉਹ ਖਤਮ ਹੋ ਚੁੱਕਿਆ। ਹੁਣ ਜਿਹੜੀ ਐਪਲੀਕੇਸ਼ਨ ਸਟਾਰਟ ਹੋਣਗੀ, ਉਹ ਅਗਸਤ ਸਟਾਰਟਿੰਗ ਵਾਸਤੇ ਹੈ ਔਰ ਉਹਦੀ ਡੈਡਲਾਈਨ ਮਾਰਚ ਵਿੱਚ ਖਤਮ ਹੋ ਜਾਏਗੀ। ਔਰ ਬੱਚੇ ਜਾਂ ਸਟੂਡੈਂਟਸ ਹੁਣ ਅਪਲਾਈ ਕਰਦੇ ਆ ਤਾਂ ਇਹਨਾਂ ਨੂੰ ਸਕਾਲਰਸ਼ਿਪ ਅੱਛੀ ਲੱਗੇਗੀ।
ਜੀ, ਸੋ ਚੰਗੀ ਸਕਾਲਰਸ਼ਿਪਸ ਵੀ ਅਗਰ ਚਾਹੁੰਦੇ ਹੋ ਤਾਂ ਟਾਈਮਲੀ ਜ਼ਰੂਰ ਤੁਸੀਂ ਅੱਗੇ ਵਧੋ ਅਪਲਾਈ ਕਰਨ ਨੂੰ ਲੈ ਕੇ, ਤੇ ਕੋਈ ਵੀ ਸਵਾਲ ਹੈ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਤਾਂ ਜ਼ਰੂਰ ਕਾਲ ਕਰ ਸਕਦੇ ਹੋ। ਨੈਵੀਗੇਟਰਸ ਓਵਰਸੀਜ਼ ਦਾ ਜਿਹੜਾ ਨੰਬਰ ਡਿਸਪਲੇ ਹੈ। ਬਹੁਤ ਬਹੁਤ thanks ma'am, ਅੱਜ ਤੁਸੀਂ ਫਿਨਲੈਂਡ ਕੰਟਰੀ ਬਾਰੇ ਡਿਟੇਲ ਵਿੱਚ ਸਟੂਡੈਂਟਸ ਨੂੰ ਦੱਸਿਆ ਕਿਵੇਂ ਉਹ ਬੈਨੀਫਿਟਸ ਵੀ ਲੈ ਸਕਦੇ ਨੇ, ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਦਿੱਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.